ਦੇਖੋ ਜੀ ਤਿੰਨ ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਹੈ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਲਾਇਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ ਟੂ wheeler ਹੈ ਉਹਨਾਂ ਨੂੰ ਚੋਰੀ ਕਰਦੇ ਨੇ ਇਹ ਖਾਸ ਕਰ ਤਨਤਮ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦਿਆਂ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਹਨਾਂ ਨਾਲ ਗੱਲ ਪੁੱਛਗਿੱਛ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਕੀਸ਼ ਕਰਕੇ ਰਮਾਲ ਲਿਆਦਾ ਤੇ ਕੁੱਲ ਸਾਡੇ ਕੋਲ 7 ਮੋਟਰਸਾਈਕਲ 6 ਮੋਟਰਸਾਈਕਲ ਤੇ ਇੱਕ ਐਕਟਿਵ ਮਤਲਬ ਕੁੱਲ ਟੂ व्हीਲਰ ਜਿਹੜੇ 7 ਬਰਾਮਦ ਹੋਏ ਹਨ ਕਰੋ। ਤੋਂ ਇਹਨਾਂ ਦੀ ਮੋਟਰ ਸਰਪੰਡੀ ਕੀ ਸੀ ਕਿ ਤਨਤਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ ਉੱਥੇ ਮੋਟਰਸਾਈਕਲ ਚੋਰੀ ਕਰ ਲੈਣਾ। ਚੋਰੀ ਕਰਕੇ ਸਾਈਡ ਤੇ ਰੱਖ ਲੈਣਾ। ਦੋ ਤਿੰਨ ਮੋਟਰਸਲ ਤੇ ਐਸੇ ਸੀਗੇ ਜਿਹੜੇ ਮਤਲਬ ਠੀਕ ਠੋਕ ਕਰਨ ਅਸੀਂ ਵੀ ਦਿੱਤੇ ਸੀ ਇਹਨਾਂ ਨੇ। ਬ੍ਰਦਰ ਉਹਨਾਂ ਵਤੀ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਆਪਣੇ ਮੋਟਰਸਾਈਕਲ ਵਗੈਰਾ ਠੀਕ ਕਰਦੇ ਨੇ ਤੇ ਪੈਸੇ ਵੀ ਨਹੀਂ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ 3-4 ਮੋਟਰਸਾਈਕਲ ਵੱਖਰੀ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ ਖੈਰ ਉਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲੇ ਕੰਮ ਕੀਤਾ ਇਨਸਪੈਕਟਰ ਆਪਣੇ ਮੋਹਿਤ ਕੁਮਾਰ ਜਿਹੜੇ ਐਸਚੂ ਸੁਲਤਾਨਪੁਰ ਮੁੰਡੇ ਲੱਗੇ ਨੇ ਉਹਦੀ ਟੀਮ ਏਐਸਆਈ ਤਾਜ ਨੇ ਵਿਕਰਮ ਮੁੰਡੇ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ 7 ਮੋਟਰਸਾਈਕਲ ਬਰਾਮਦ ਕੀਤੇ ਮੋਟਰਸਾਈਕਲ ਤੇ ਐਕਟਿਵ